ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਆਪਣੀ ਇੱਕ ਹੋਰ ਨਵੀਂ ਅਪਡੇਟ ਦੇ ਨਾਲ। ਸੋ ਦੋਸਤੋ, ਅੱਜ ਦੀ ਜਿਹੜੀ ਅਪਡੇਟ ਹੈ ਉਹ ਆਸ਼ਾ ਵਰਕਰ ਭੈਣਾਂ ਲਈ ਹੈ ਕਿ ਉਹਨਾਂ ਲਈ ਖੁਸ਼ਖਬਰੀ ਹੈ। ਜਿਸ ਤਰ੍ਹਾਂ ਕਿ ਬਾਕੀ ਸਰਕਾਰੀ ਮੁਲਾਜ਼ਮਾਂ ਨੂੰ ਪ੍ਰਸੂਤਾ ਛੁੱਟੀ ਭਾਵ ਮੈਟਰਨਿਟੀ ਲੀਵ ਜਿਹੜੀ ਛੇ ਮਹੀਨੇ ਦੀ ਵਿਦ ਸੈਲਰੀ ਦਿੱਤੀ ਜਾਂਦੀ ਹੈ, ਤਾਂ ਉਸੇ ਦੇ ਤਹਿਤ ਜਿਹੜਾ ਆਸ਼ਾ ਵਰਕਰਾਂ ਨੂੰ ਵੀ ਹੁਣ ਜਿਹੜੀ ਉਹ ਛੇ ਮਹੀਨੇ ਦੀ ਪ੍ਰਸੂਤਾ ਛੁੱਟੀ ਦਿੱਤੀ ਜਾਊਗੀ ਅਤੇ ਬਕਾਇਦਾ ਉਹਨਾਂ ਨੂੰ ਉਨੀ ਜਿੰਨੀ ਛੇ ਮਹੀਨਿਆਂ ਦੀ ਤਨਖਾਹ ਬਣਦੀ ਹੈ ਉਹ ਬਕਾਇਦਾ ਦਿੱਤੀ ਜਾਣੀ ਹੈ, ਕਿਸੇ ਤਰ੍ਹਾਂ ਦੀ ਕੋਈ ਕਟੌਤੀ ਨਹੀਂ ਕੀਤੀ ਜਾਣੀ। ਸੋ ਬੜੀ ਖੁਸ਼ਖਬਰੀ ਵਾਲੀ ਗੱਲ ਹੈ ਉਹਨਾਂ ਭੈਣਾਂ ਲਈ, ਆਸ਼ਾ ਵਰਕਰਾਂ ਲਈ, ਕਿ ਹੁਣ ਉਹਨਾਂ ਨੂੰ ਵੀ ਜਿਹੜੀ ਉਹ ਛੁੱਟੀ ਦੀ ਮਨਜ਼ੂਰੀ ਦੇ ਦਿੱਤੀ ਗਈ ਹੈ। ਇੱਕ ਸੌ ਅੱਸੀ ਦਿਨਾਂ ਦੀ ਜਿਹੜੀ ਪੂਰੀ ਤਨਖਾਹ ਵਾਲੀ ਜਣੇਪਾ ਛੁੱਟੀ ਪ੍ਰਦਾਨ ਕੀਤੀ ਗਈ ਹੈ। ਉਹਨਾਂ ਸਪਸ਼ਟ ਕੀਤਾ ਹੈ ਕਿ ਇਹ ਛੁੱਟੀ ਕਿਸੇ ਹੋਰ ਛੁੱਟੀ ਦੇ ਖਾਤਿਆਂ ਵਿੱਚੋਂ ਨਹੀਂ ਕੱਟੀ ਜਾਏਗੀ। ਭਾਵ ਜਿਸ ਤਰ੍ਹਾਂ ਕਿ ਬਾਕੀ ਜੇ ਕਹਿ ਦਈਏ ਕਿ ਮੁਲਾਜ਼ਮਾਂ ਨੂੰ ਛੁੱਟੀਆਂ ਮਿਲਦੀਆਂ ਨੇ, ਠੀਕ ਹੈ ਜੀ, ਤੇ ਜਣੇਪਾ ਛੁੱਟੀ ਜਿਹੜੀ ਛੇ ਮਹੀਨੇ ਦੀ ਉਹ ਅਲੱਗ ਤੋਂ ਹੁੰਦੀ ਹੈ, ਤਾਂ ਉਸੇ ਤਰ੍ਹਾਂ ਹੀ ਹੁਣ ਆਸ਼ਾ ਵਰਕਰ ਭੈਣਾਂ ਨੂੰ ਵੀ ਜਿਹੜੀ ਉਹ ਪ੍ਰਸੂਤਾ ਛੁੱਟੀ ਜਿਹੜੀ ਮੈਟਰਨਿਟੀ ਲੀਵ ਜਿਹੜੀ ਕਹਿ ਦਈਏ ਉਹ ਅਲੱਗ ਤੋਂ ਮਿਲਣੀ ਹੈ। ਬਾਕੀ ਜਿਹੜੀਆਂ ਛੁੱਟੀਆਂ ਮਿਲਦੀਆਂ ਉਹਨਾਂ ਦੀ ਉਸੇ ਤਰ੍ਹਾਂ ਬਰਕਰਾਰ ਰਹਿਣਗੀਆਂ, ਕਿਸੇ ਤਰ੍ਹਾਂ ਦੀ ਕੋਈ ਕਟੌਤੀ ਨਹੀਂ ਕੀਤੀ ਜਾਣੀ, ਠੀਕ ਹੈ ਜੀ। ਸੋ ਕਿਰਪਾ ਕਰਕੇ ਇਸ ਵੀਡੀਓ ਨੂੰ ਉਹਨਾਂ ਆਸ਼ਾ ਵਰਕਰ ਭੈਣਾਂ ਨਾਲ ਜ਼ਰੂਰ ਸਾਂਝਾ ਕਰਿਓ, ਠੀਕ ਹੈ ਜੀ, ਜਿਹੜੀਆਂ ਆਸ਼ਾ ਵਰਕਰ ਇਸ ਭਾਵ ਆਂਗਣਵਾੜੀ ਵਰਕਰ ਦੇ ਤੌਰ 'ਤੇ ਕੰਮ ਕਰ ਰਹੀਆਂ ਨੇ, ਹੈਲਪਰ ਦੇ ਤੌਰ 'ਤੇ ਕੰਮ ਕਰ ਰਹੀਆਂ ਜਾਂ ਜਿਸ ਵੀ ਤਰ੍ਹਾਂ ਦੀ, ਠੀਕ ਹੈ ਜੀ। ਸੋ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਆਪਣੇ ਕਮੈਂਟ ਕਰਕੇ ਸੁਝਾਅ ਜ਼ਰੂਰ ਦੇ ਦਿਆ ਕਰੋ ਅਤੇ ਕਿਰਪਾ ਕਰਕੇ ਵੀਡੀਓ ਨੂੰ ਹਾਈਪ ਜ਼ਰੂਰ ਕਰ ਦਿਆ ਕਰੋ, ਠੀਕ ਹੈ, ਕਿਉਂਕਿ ਇੱਕ ਹਫ਼ਤੇ ਦੇ ਵਿੱਚ ਆਪਾਂ ਤਿੰਨ ਵੀਡੀਓਜ਼ ਨੂੰ ਆਪਾਂ ਹਾਈਪ ਕਰ ਸਕਦੇ ਹਾਂ। ਸੋ ਮਿਲਦੇ ਹਾਂ ਕਿਸੇ ਹੋਰ ਨਵੀਂ ਖਾਸ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।